ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਅਮਰਦਾਸ ਜੀ ਨੂੰ ਪੁੱਛਿਆ, ਪੁਰਖਾ, ਤੇਰੇ ਘਰ ਸੰਤਾਨ ਕੀ ਹੈ? ਅਮਰਦਾਸ ਜੀ ਨੇ ਆਖਿਆ, ਸਤਿਗੁਰੂ, ਦੋ ਪੁੱਤਰ ਹਨ, ਮੋਹਿਨ ਤੇ ਮੋਹਰੀ, ਦੋ ਹੀ ਕੰਨਿਆ ਹਨ, ਭਾਨੀ ਤੇ ਦਾਨੀ, ਸਭ ਆਪ ਜੀ ਦੀ ਕਿਰਪਾ ਹੈ। ਗੁਰੂ ਜੀ ਨੇ ਆਖਿਆ, ਪੁਰਖਾ, ਤੇਰੇ ਭਲੇ ਹਿੱਤ ਕਹਿੰਦੇ ਹਾਂ, ਹੁਣ ਤੂੰ ਖਡੂਰ ਵਿੱਚ ਵਸਣਾ ਛੱਡ ਕੇ ਕਿਸੇ ਹੋਰ ਥਾਂ ਤੇ ਜਾ ਕੇ ਵਸਣ ਦਾ ਉਪਰਾਲਾ ਕਰ। ਮੈਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਿਆਈ ਦਿੱਤੀ ਸੀ ਤਾਂ ਹੁਕਮ ਕੀਤਾ ਸੀ ਕਿ ਤੂੰ ਹੁਣ ਕਰਤਾਰਪੁਰ ਤਿਆਗ ਦੇ। ਉਦੋਂ ਤੋਂ ਮੈਂ ਇੱਥੇ ਖਡੂਰ ਵਿੱਚ ਆਇਆ ਹਾਂ। ਕਰਤਾਰਪੁਰ ਵਿੱਚ ਪਿਤਾ ਜੀ ਦੇ ਅਸਥਾਨ 'ਤੇ ਬਾਬਾ ਸ੍ਰੀ ਚੰਦ ਅਤੇ ਲਖਮੀ ਦਾਸ ਜੀ ਵਸਦੇ ਰਹੇ। ਇਸੇ ਤਰ੍ਹਾਂ ਤੁਸੀਂ ਹੋਰ ਥਾਂ ਬਣਾ ਕੇ ਉੱਥੇ ਜਾ ਵਸੋ, ਸਾਰੇ ਸੁੱਖ ਪ੍ਰਾਪਤ ਹੋਣਗੇ। ਇੱਥੇ ਦਾਸੂ ਤੇ ਦਾਤੂ ਜੀ ਆਪਣੇ ਘਰ ਰਹਿਣਗੇ। ਫਿਰ ਇੱਕ ਦਿਨ ਲੱਗੇ ਦਰਬਾਰ ਵਿੱਚ ਇੱਕ ਗੋਂਦਾ ਖੱਤਰੀ ਆਇਆ। ਮੱਥਾ ਟੇਕ ਕੇ ਬੇਨਤੀ ਕੀਤੀ, ਮੈਂ ਆਪ ਜੀ ਦੀ ਮਹਾਨ ਉਪਮਾ ਸੁਣ ਕੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ। ਮੇਰਾ ਗਿਰਾਂ ਉਜੜਿਆ ਪਿਆ ਹੈ, ਉੱਥੇ ਜਿੰਨ ਭੂਤ ਪ੍ਰੇਤ ਆਦਿ ਨੇ ਵਾਸਾ ਕੀਤਾ ਹੈ। ਦਿਨੇ ਕੰਧਾਂ ਉਸਾਰਦੇ ਹਾਂ, ਰਾਤੀ ਭੂਤ ਢਾਹ ਜਾਂਦੇ ਹਨ। ਕਈ ਵਾਰੀ ਲੋਕ ਮੈਂ ਲਿਆ ਕੇ ਵਸਾਏ ਹਨ, ਉਹ ਡਰ ਦੇ ਕੇ ਉਜਾੜ ਦਿੰਦੇ ਹਨ। ਇਸ ਗੱਲ 'ਤੇ ਵਿਚਾਰ ਹੋਈ। ਸਾਰਾ ਪ੍ਰਸੰਗ ਗੋਂਦੇ ਨੇ ਸੁਣਾਇਆ। ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਚੰਗਾ ਮੌਕਾ ਬਣ ਗਿਆ ਹੈ, ਪੁੱਤਰਾਂ ਦੀ ਸਭ ਦੇ ਸਾਹਮਣੇ ਪਰਖ ਹੋ ਜਾਏਗੀ। ਕਹਿੰਦੇ ਹਨ ਗੱਦੀ ਦਾ ਹੱਕ ਸਾਡਾ ਹੈ। ਇਹ ਸੁਣ ਕੇ ਇਮ ਵਿਚਾਰ ਸ੍ਰੀ ਅੰਗਦ ਠਾਨਾ, ਬੜੇ ਪੁੱਤਰ ਸੋ ਬਾਕ ਬਖਾਨਾ, ਦਾਸੂ ਇਸਕੇ ਸੰਗ ਸੁ ਜਾਵੋ, ਪ੍ਰੇਤ ਬਿਡਾਰ ਸੋ ਗ੍ਰਾਮ ਬਸਾਵੋ। ਪਰ ਇਹ ਸੁਣ ਕੇ ਦਾਸੂ ਜੀ ਨੇ ਜਵਾਬ ਦਿੱਤਾ, ਮੈਂ ਨਹੀਂ ਜਾਵਾਂਗਾ, ਭੂਤਾਂ ਪ੍ਰੇਤਾਂ 'ਚ ਮੈਂ ਕਿਵੇਂ ਵਸਾਵਾਂ? ਸਾਡਾ ਗ੍ਰਾਮ ਖਡੂਰ ਹੈ, ਸਾਡੇ ਰਹਿਣ ਲਈ ਇਹਨੂੰ ਛੱਡ ਕੇ ਕਿਧਰੇ ਨਹੀਂ ਜਾਵਾਂਗਾ। ਉੱਥੇ ਭੂਤ ਪ੍ਰੇਤ ਕਿਸੇ ਨੂੰ ਵਸਣ ਹੀ ਨਹੀਂ ਦਿੰਦੇ, ਮੈਂ ਜਾ ਕੇ ਮੌਤ ਸਹੇੜਨੀ ਹੈ। ਫਿਰ ਮਹਾਰਾਜ ਨੇ ਛੋਟੇ ਪੁੱਤਰ ਦਾਤੂ ਜੀ ਨੂੰ ਆਖਿਆ, ਤੇਰਾ ਵੱਡਾ ਭਰਾ ਨਹੀਂ ਜਾਂਦਾ, ਤੂੰ ਹੀ ਬਚਨ ਮੰਨ ਲੈ। ਇਹ ਗੋਂਦਾ ਖੱਤਰੀ ਬੇਨਤੀ ਪਿਆ ਕਰਦਾ ਹੈ, ਇਹਦੇ ਨਾਲ ਜਾ ਕੇ ਪਰਉਪਕਾਰ ਕਰੋ, ਭੂਤਾਂ ਨੂੰ ਡਰਾ ਕੇ ਕੱਢ ਦਿਓ ਅਤੇ ਉੱਥੇ ਨਵਾਂ ਨਗਰ ਵਸਾ ਦਿਓ। ਉਸ ਨੇ ਵੀ ਜਵਾਬ ਦਿੱਤਾ, ਪਿਤਾ ਜੀ, ਖਡੂਰ ਵਿੱਚ ਵਸਾਂਗੇ, ਇੱਥੇ ਹੀ ਗੋਬਿੰਦ ਦੇ ਗੁਣ ਗਾਵਾਂਗੇ। ਲੋਕ ਸੁਆਰਥੀ ਆਪਣੇ ਕੰਮਾਂ ਲਈ ਬਥੇਰੇ ਆਉਂਦੇ ਹਨ, ਅਸੀਂ ਕਿਹਦੇ ਕਿਹਦੇ ਨਾਲ ਤੁਰੇ ਫਿਰੀਏ? ਕੋਈ ਵਸੇ ਕੋਈ ਉਜੜੇ, ਸਾਨੂੰ ਕੀ? ਇਸ ਤਰ੍ਹਾਂ ਦੋਹਾਂ ਪੁੱਤਰਾਂ ਨੇ ਇਨਕਾਰ ਕਰ ਦਿੱਤਾ। ਫਿਰ ਗੁਰੂ ਮਹਾਰਾਜ ਨੇ ਅਮਰਦਾਸ ਜੀ ਵੱਲ ਨੇਤਰ ਭਰ ਕੇ ਤੱਕਿਆ, ਆਖਿਆ, ਪੁਰਖਾ, ਤੂੰ ਜਾ, ਜਿੱਥੇ ਭੂਤਾਂ ਪ੍ਰੇਤਾਂ ਦਾ ਵਾਸਾ ਹੈ ਉੱਥੇ ਜਾ ਕੇ ਇੱਕ ਸੁੰਦਰ ਪੁਰੀ ਵਸਾਓ, ਜਿਹੜੀ ਗੁਰਕੀਰਤ ਗੁਰੂ ਜਸ ਦੀ ਪੁਰੀ ਹੋਵੇ। ਅਜੇ ਗੁਰਦੇਵ ਜੀ ਦੀ ਰਸਨਾ ਤੋਂ ਅੱਧੇ ਅੱਖਰ ਹੀ ਨਿਕਲੇ ਸਨ ਤਾਂ ਅਮਰਦਾਸ ਜੀ ਕਮਰ ਕਸਾ ਕਰਕੇ ਤਿਆਰ ਹੋ ਗਏ। ਹੱਥ ਜੋੜ ਕੇ ਆਖਿਆ, ਜਿਵੇਂ ਆਪ ਜੀ ਦੀ ਆਗਿਆ। ਮਹਾਰਾਜ ਨੇ ਸਾਰਾ ਨਕਸ਼ਾ ਸਮਝਾ ਦਿੱਤਾ ਅਸਥਾਨ ਬਣਾਉਣ ਦਾ। ਨਾਲ ਹੀ ਇੱਕ ਸੁੰਦਰ ਛਟੀ ਹੱਥ ਨਾਲ ਘੁਮਾਉਂਦਿਆਂ ਅਮਰਦਾਸ ਜੀ ਨੂੰ ਦਿੱਤੀ। ਆਖਿਆ, ਇਸ ਨੂੰ ਭੂਤਾਂ ਦੇ ਸਨਮੁਖ ਹੋ ਕੇ ਦਿਖਾਓਗੇ ਤਾਂ ਸਭ ਛੱਡ ਕੇ ਭੱਜ ਜਾਣਗੇ। ਜਿੱਥੇ ਜਿੱਥੇ ਤੁਹਾਡੇ ਚਰਨ ਪੈਣਗੇ ਉਹ ਅਸ਼ੁਭ ਧਰਤੀ ਵੀ ਹੋਵੇਗੀ ਤਾਂ ਸ਼ੁਭ ਹੁੰਦੀ ਜਾਵੇਗੀ। ਆਪਣੇ ਰਹਿਣ ਵਾਸਤੇ ਸੁੰਦਰ ਮਕਾਨ ਬਣਾਓ, ਜਾ ਕੇ ਤੁਹਾਨੂੰ ਵੇਖ ਕੇ ਹੋਰ ਲੋਕ ਵੀ ਉੱਥੇ ਆ ਵਸਣਗੇ। ਇਹ ਗੋਂਦਾ ਖੱਤਰੀ ਧਨਵਾਨ ਹੈ, ਇਸ ਕੋਲੋਂ ਮਹਿਲ ਚੰਗੇ ਬਣਵਾਓ, ਇਸ ਦੇ ਨਾਮ ਤੇ ਹੀ ਪੁਰੀ ਦਾ ਨਾਮ ਰੱਖ ਦੇਣਾ। ਹੁਕਮ ਅਨੁਸਾਰ ਗੋਂਦੇ ਖੱਤਰੀ ਨਾਲ ਸ੍ਰੀ ਅਮਰਦਾਸ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਕਰਦੇ ਚਲੇ ਗਏ। ਜਦ ਨੇੜੇ ਗਏ ਤਾਂ ਗੁਰੂ ਜੀ ਦੀ ਛਟੀ ਭੂਤਾਂ ਨੂੰ ਦਿਖਾਈ। ਦੇਖਦਿਆਂ ਹੀ ਉਹਨਾਂ ਦੇ ਸਰੀਰਾਂ ਨੂੰ ਅੱਗ ਵਾਂਗੂ ਸੇਕ ਪਹੁੰਚਿਆ ਤੇ ਛੱਡ ਕੇ ਭੱਜਣ ਲੱਗੇ। ਜਿਉਂ-ਜਿਉਂ ਛਟੀ ਹਿਲਦੀ ਤਿਉਂ-ਤਿਉਂ ਵਧੇਰੇ ਸੇਕ ਪਹੁੰਚਦਾ। ਆਖਰ ਸਭ ਉੱਥੋਂ ਨੱਸ ਗਏ, ਕੋਈ ਭੂਤ ਪ੍ਰੇਤ ਨਾ ਰਿਹਾ। ਚਿੜਵਾਈ ਸ਼ੁਰੂ ਕਰਵਾ ਦਿੱਤੀ। ਗੋਂਦੇ ਖੱਤਰੀ ਨੇ ਅਨੇਕਾਂ ਕਾਰੀਗਰ ਤੇ ਮਜ਼ਦੂਰ ਲਾ ਦਿੱਤੇ। ਨਗਰੀ ਦਾ ਨਾਮ ਗੋਂਦੇ ਖੱਤਰੀ ਦੇ ਨਾਮ ਤੇ ਗੋਇੰਦਵਾਲ ਰੱਖਿਆ। ਫਿਰ ਖਡੂਰ ਸਾਹਿਬ ਗਏ, ਸਾਰੀ ਵਾਰਤਾ ਮਹਾਰਾਜ ਜੀ ਨੂੰ ਦੱਸੀ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ, ਆਖਿਆ, ਪੁਰਖਾ, ਹੁਣ ਤੂੰ ਆਪਣੇ ਪਿੰਡ ਬਾਸਰਕੇ ਜਾ, ਬਹੁਤ ਸਮਾਂ ਹੋ ਗਿਆ ਹੈ ਤੈਨੂੰ ਆਏ ਨੂੰ। ਹੁਣ ਤੂੰ ਸੰਬੰਧੀਆਂ ਨੂੰ ਮਿਲ ਗਏ ਮਿਲ ਗਿਲ ਕੇ ਆਪਣੇ ਪਰਿਵਾਰ ਨੂੰ ਗੋਇੰਦਵਾਲ ਲੈ ਜਾ, ਉੱਥੇ ਜਾ ਕੇ ਵਸੋ। ਹੋਰ ਲੋਕ ਜਿਹੜੇ ਆਉਣ ਉਹਨਾਂ ਨੂੰ ਵੀ ਉੱਥੇ ਜਗ੍ਹਾ ਦਿਓ ਵਸਣ ਵਾਸਤੇ। ਅਸੀਂ ਵੀ ਤੈਨੂੰ ਮਿਲਣ ਲਈ ਉੱਥੇ ਆਇਆ ਕਰਾਂਗੇ। ਹੁਕਮ ਦੀ ਪਾਲਣਾ ਕਰਦਿਆਂ ਆਪ ਬਾਸਰਕੇ ਗਏ। ਕੁਝ ਦਿਨ ਉੱਥੇ ਰਹਿ ਕੇ ਸਭ ਨੂੰ ਮਿਲ ਗਿਲ ਕੇ ਪਰਿਵਾਰ ਨੂੰ ਅਤੇ ਹੋਰ ਬੰਦੇ ਜੋ ਤਿਆਰ ਹੋਏ ਉੱਥੇ ਵਸਣ ਵਾਸਤੇ, ਸਭ ਨੂੰ ਨਾਲ ਲੈ ਗੋਇੰਦਵਾਲ ਜਾ ਵਾਸਾ ਕੀਤਾ। ਹੋਰ ਵੀ ਕਈ ਸੰਬੰਧੀ ਇਹਨਾਂ ਦੇ ਕੋਲ ਆ ਵਸੇ। ਅਮਰਦਾਸ ਜੀ ਆਪਣਾ ਨੇਮ ਉਸੇ ਤਰ੍ਹਾਂ ਨਿਭਾਉਂਦੇ ਰਹੇ। ਇੱਥੋਂ ਬਿਆਸਾਂ ਤੋਂ ਜਲ ਲੈ ਜਾਣਾ, ਗੁਰੂ ਜੀ ਨੂੰ ਖਡੂਰ ਜਾ ਕੇ ਇਸ਼ਨਾਨ ਕਰਾਉਣਾ, ਬਸਤਰ ਧੋਣੇ, ਲੰਗਰ ਦੀ ਸੇਵਾ ਕਰਨੀ, ਸ਼ਾਮ ਨੂੰ ਗੋਇੰਦਵਾਲ ਪਰਤ ਆਉਣਾ। ਰੋਜ਼ ਦਾ ਨੇਮ ਇਸੇ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਗੁਰੂ ਮਹਾਰਾਜ ਨੇ ਆਖਿਆ, ਤੁਸੀਂ ਹੁਣ ਉੱਥੇ ਹੀ ਰਿਹਾ ਕਰੋ, ਮੈਂ ਮੈਂ ਕਦੀ ਕਦੀ ਉੱਥੇ ਤੁਹਾਨੂੰ ਮਿਲਣ ਆ ਜਾਇਆ ਕਰਾਂਗਾ। ਫਿਰ ਇਸੇ ਤਰ੍ਹਾਂ ਹੁੰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।